ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਵੱਲੋਂ, ਜੋ ਅੱਜ ਕੱਲ੍ਹ ਭਾਜਪਾ ਦੇ ਨਾਲ ਉਹਨਾਂ ਦੇ ਸਾਥੀ ਨੇ, ਉਹ ਕਹਿੰਦੇ ਮੈਂ ਇੱਕ ਗੱਲ ਬੜੇ ਦਾਅਵੇ ਨਾਲ ਕਹਿਣਾ ਹੈ ਕਿ ਸ੍ਰੀ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਇਹ ਮਸੀਤ ਨੂੰ ਢਾਹ ਕੇ ਬਣਾਇਆ ਗਿਆ। ਜਿਵੇਂ ਬਾਬਰੀ ਮਸਜਿਦ ਢਾਉਣ ਦਾ ਵਿਰੋਧ ਹੁੰਦਾ ਤਾਂ ਉਹ ਸਿੱਖਾਂ ਦੇ ਨਾਲ ਵੀ ਕੁਝ ਇਸ ਤਰ੍ਹਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੋਵੇ।
ਸਿਰਸਾ ਸਾਹਿਬ ਹੈਗੇ, ਇਹਨਾਂ ਨੂੰ ਕੋਈ ਸੂਝ-ਬੂਝ ਨਹੀਂ, ਇਹਨਾਂ ਨੂੰ ਕੋਈ ਸਮਝ ਨਹੀਂ, ਇਹਨਾਂ ਨੂੰ ਕੋਈ ਗਿਆਨ ਨਹੀਂ, ਇਹਨਾਂ ਨੇ ਕਦੇ ਹਿਸਟੋਰੀਓਗ੍ਰਾਫੀ ਪੜ੍ਹੀ ਨਹੀਂ। ਸਿਰਫ ਇੱਕ ਉਹਨਾਂ ਨੇ ਕਿਹਾ ਹੋਣਾ ਵੀ ਇਸ ਕਿਸਮ ਦੀ ਤੂੰ ਸਟੇਟਮੈਂਟ ਦੇ ਦੇ, ਤਾਂ ਇਹਨੇ ਠੱਕ ਦੇਣੀ ਉਹ ਸਟੇਟਮੈਂਟ ਟਾਂਗਤੀ। ਇੱਕ ਐਸੀ ਗੱਲ ਕੀਤੀ ਜਾਵੇ ਤਾਂ ਕਿ ਸਿੱਖ ਜਿਹੜੇ ਆ ਉਹ ਪੱਕੇ ਤੌਰ ਦੇ ਉੱਤੇ ਮੁਸਲਮਾਨਾਂ ਦੇ ਵਿਰੋਧੀ ਹੋ
ਜਾਂ ਮੁਸਲਮਾਨ ਵਿਰੋਧੀ ਹੋ।
ਇੱਕ ਕਿਸੇ ਗੱਲ ਨੂੰ ਮਤਲਬ ਕਿਸੇ ਮੋਟਿਵ ਦੇ ਨਾਲ ਤਰੋੜ ਮਰੋੜ ਕੇ ਪੇਸ਼ ਕਰਨਾ ਅੱਜ ਦੀ ਬੀਜੇਪੀ ਦਾ ਇੱਕ ਏਜੰਡਾ ਹੈ।
ਉਸ ਜ਼ਿਕਰ ਦੇ ਵਿੱਚ ਉਹ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਖਰੜਾ ਹੈਗਾ, ਜੋ ਜੋ ਉਹਨਾਂ ਦੀਆਂ ਕਿਤਾਬਾਂ ਹੈਗੀਆਂ ਨੇ, ਉਸ ਤੇ ਉਹਨਾਂ ਦੇ ਵਿੱਚ ਦਰਜ ਹੈ ਕਿ ਉੱਥੇ ਮਸੀਤ ਸੀ, ਮਸੀਤ ਨੂੰ ਢਾਇਆ।
ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਸਰਸੇ ਨੇ ਵੀ ਕੀਤੀ ਹੈ ਨਾ, ਸਰਸੇ ਨੇ ਇਹੋ ਜਿਹਾ ਕੰਮ ਕਰਾਇਆ ਹੋਣਾ। ਬੀਜੇਪੀ ਦਾ ਸਪਾਂਸਰਡ ਬੰਦਾ, ਉਸ ਦਾ ਕੋਈ ਆਪਣਾ ਕਿਰਦਾਰ ਨਹੀਂ, ਤਾਂ ਉਹ ਇਸ ਕਿਸਮ ਦੇ ਆਦਮੀ ਦੀ ਸਟੇਟਮੈਂਟ ਨੂੰ ਮੈਂ ਸਮਝਦਾ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ। ਕੋਈ ਇੱਕ ਐਸੀ ਐਗਜ਼ਾਮਪਲ ਨਹੀਂ ਸਾਰੇ ਸਿੱਖ ਇਤਿਹਾਸ ਦੇ ਵਿੱਚ ਜਿੱਥੇ ਸਿੱਖਾਂ ਨੇ ਕਿਸੇ ਦੀ ਮਸਜਿਦ ਤੋੜੀ ਹੋਵੇ ਜਾਂ ਕਿਸੇ ਦਾ ਮੰਦਰ ਨੂੰ ਨੁਕਸਾਨ ਕੀਤਾ ਹੋਵੇ। ਅਸੀਂ ਅਰਦਾਸ ਚੌਵੀ ਘੰਟੇ ਕਰਦੇ ਹਾਂ ਸਰਬੱਤ ਦੇ ਭਲੇ ਦੀ। ਕੀ ਅਸੀਂ ਉਸ ਸਰਬੱਤ ਦੇ ਭਲੇ ਵਿੱਚ ਮੁਸਲਮਾਨਾਂ ਦੇ ਖਿਲਾਫ ਬੋਲਦੇ ਹਾਂ? ਬਿਲਕੁਲ ਨਹੀਂ ਬੋਲਦੇ।
ਵੈਸੇ ਵੈਸੇ ਉਸ ਜਗ੍ਹਾ ਤੇ ਪਹਿਲਾਂ ਮਸਜਿਦ ਬਣੀ
ਨਾ, ਉਸ ਤੇ ਲੱਖੀ ਸ਼ਾਹ ਬੰਜਾਰੇ ਦਾ ਆਪਣਾ ਘਰ ਸੀ। ਪੰਜਾਬ ਦੇ ਪਿੰਡਾਂ ਵਿੱਚ ਸਿੱਖਾਂ ਨੇ ਮਸਜਿਦਾਂ ਜਿਹੜੀਆਂ ਮੁਸਲਮਾਨ ਚਲੇ ਗਏ ਉਹਨਾਂ ਨੂੰ ਰਿਸਟੋਰ ਕਰਾ ਰਹੇ ਆ, ਉਹਨਾਂ ਦੀ ਮੁਰੰਮਤ ਆਪ ਕਰਾ ਰਹੇ, ਨਾ ਕਿ ਕਿਸੇ ਮੁਸਲਮਾਨ ਤੋਂ ਪੈਸੇ ਲੈ ਕੇ ਕਰਾ ਰਹੇ। ਸੈਂਕੜੇ ਪਿੰਡਾਂ ਦੇ ਵਿੱਚ ਇਹ ਹੋ ਰਿਹਾ ਪੰਜਾਬ ਦੇ।
ਹੂੰ
ਇਹ ਹੈ ਸਿੱਖ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਰਜ ਹੁੰਦੀਆਂ, ਪਰ ਕੁਝ ਚੀਜ਼ਾਂ ਸਮਾਂ ਪੈਂਦਿਆਂ ਮਿਥਿਹਾਸ ਹੋ ਜਾਂਦੀਆਂ। ਜਾਣੀ ਇਤਿਹਾਸ ਦੇ ਵਿੱਚ ਕੁਝ ਹੋਰ ਹੁੰਦਾ, ਫਿਰ ਗਥਾਵਾਂ ਬਦਲਦੀਆਂ ਜਾਂਦੀਆਂ, ਕਹਾਣੀਆਂ ਬਦਲਦੀਆਂ ਜਾਂਦੀਆਂ, ਔਰ ਪੁਸ਼ਤਾਂ ਤੱਕ ਜੋ ਪਹੁੰਚਦਾ ਉਹ ਕੁਝ ਠੀਕ ਪਹੁੰਚਦਾ ਤੇ ਬਹੁਤਾ ਗਲਤ ਪਹੁੰਚਦਾ। ਇਹ ਇਹ ਨੁਕਸਾਨਦੇਹ ਹੁੰਦਾ ਕਿਸੇ ਵੀ ਸਮਾਜ ਦੇ ਲਈ, ਕਿਸੇ ਵੀ ਧਰਮ ਦੇ ਲਈ, ਕਿਸੇ ਦੇ ਲਈ ਵੀ। ਔਰ ਜੇਕਰ ਅਜਿਹਾ ਹੀ ਹੁੰਦਾ ਗਿਆ ਤਾਂ ਫਿਰ ਸਾਰਾ ਕੁਝ ਹੀ ਬਦਲ ਜਾਏਗਾ, ਧਰਮਾਂ ਦੇ ਵਿੱਚ ਕਹਾਣੀਆਂ ਚੇਂਜ ਹੋ ਜਾਂਦੀਆਂ। ਇਸੇ ਦੇ ਨਾਲ ਹੀ ਇੱਕ ਗੱਲ ਇਹ ਵਾਪਰਦੀ ਹੈ ਕਿ ਦਿੱਲੀ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਵੱਲੋਂ, ਜੋ ਅੱਜ ਕੱਲ੍ਹ ਭਾਜਪਾ ਦੇ ਨਾਲ ਉਹਨਾਂ ਦੇ ਸਾਥੀ ਨੇ, ਉਹਨਾਂ ਦੇ ਵੱਲੋਂ ਇੱਕ ਗੱਲ ਜ਼ੋਰ ਦੇ ਕੇ ਕਹੀ ਗਈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਖਰੜਾ ਹੈ, ਜੋ ਉਹਨਾਂ ਦੀਆਂ ਕਿਤਾਬਾਂ ਹੈਗੀਆਂ ਉਹਨਾਂ ਦੇ ਵਿੱਚ ਦਰਜ ਔਰ ਹੋਰ ਵੀ ਕਿਤਾਬਾਂ ਦੇ ਵਿੱਚ ਦਰਜ, ਉਹ ਕਹਿੰਦੇ ਮੈਂ ਇੱਕ ਗੱਲ ਬੜੇ ਦਾਅਵੇ ਨਾਲ ਕਹਿਣਾ ਹੈ ਕਿ ਸ੍ਰੀ ਰਕਾਬਗੰਜ ਸਾਹਿਬ ਗੁਰਦੁਆਰਾ ਸਾਹਿਬ ਹੈ, ਇਹ ਮਸੀਤ ਨੂੰ ਢਾਹ ਕੇ ਬਣਾਇਆ ਗਿਆ। ਜਾਣੀ ਤੁਸੀਂ ਹਵਾਲੇ ਨੂੰ ਸਮਝੋ ਕਿ ਜਿਸ ਤਰੀਕੇ ਦੇ ਨਾਲ ਰਾਮ ਮੰਦਿਰ ਬਣਿਆ, ਉੱਥੋਂ ਵੀ ਜਿਹੜਾ ਹੈ ਉਹ ਬਾਬਰੀ ਮਸਜਿਦ ਢਾਈ ਜਾਂਦੀ ਹੈ। ਜਾਣੀ ਇਹਨੂੰ ਇੱਕ ਤਰੀਕੇ ਦੇ ਨਾਲ ਕਿਤੇ ਮਿਲਾਉਣ ਦਾ ਕੋਈ ਉਹਨਾਂ ਦਾ ਮਕਸਦ ਤਾਂ ਨਹੀਂ ਸੀ ਕਿ ਜਿਵੇਂ ਬਾਬਰੀ ਮਸਜਿਦ ਢਾਉਣ ਦਾ ਵਿਰੋਧ ਹੁੰਦਾ ਤਾਂ ਉਹ ਸਿੱਖਾਂ ਦੇ ਨਾਲ ਵੀ ਕੁਝ ਇਸ ਤਰ੍ਹਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੋਵੇ। ਇਹਦੇ ਵਿੱਚ ਸੱਚਾਈ ਕੀ ਹੈ, ਮਨਜਿੰਦਰ ਸਿੰਘ ਸਿਰਸਾ ਕਿੰਨਾ ਸਹੀ ਨੇ ਔਰ ਇਤਿਹਾਸ ਕੀ ਕਹਿੰਦਾ ਹੈ, ਇਸ ਬਾਬਤ ਸਮਝਣਾ ਬਹੁਤ ਲਾਜ਼ਮੀ ਆ। ਮੇਰੇ ਨਾਲ ਇਸ ਬਾਬਤ ਗੱਲਬਾਤ ਕਰਨ ਦੇ ਲਈ ਇਤਿਹਾਸਕਾਰ ਸਰਦਾਰ ਗੁਰਦਰਸ਼ਨ ਸਿੰਘ ਢਿੱਲੋਂ ਸਾਹਿਬ ਹੋਣਗੇ। ਇਤਿਹਾਸ ਦੇ ਹਵਾਲੇ ਤੋਂ ਸਮਝਾਂਗੇ ਕਿ ਵਾਕਈ ਉੱਥੇ ਮਸੀਤ ਸੀ, ਢਾਈ ਗਈ, ਕਿਉਂ ਢਾਈ ਗਈ, ਉਹਦੇ ਵਿੱਚ ਸਿੱਖਾਂ ਦਾ ਕਿੰਨਾ ਯੋਗਦਾਨ ਸੀ ਔਰ ਜਿਸ ਤਰੀਕੇ ਦੇ ਨਾਲ ਇਹ ਗੱਲ ਕਹੀ ਗਈ ਉਹ ਦੋਨਾਂ ਪਹੁੰਚਾਂ ਦੇ ਵਿੱਚ ਫਰਕ ਕੀ ਹੈ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ। ਅਨਮਿਊਟ ਦੇ ਸਰੋਤਿਆਂ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਸ ਨੂੰ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਬਿਆਨ ਨੂੰ ਆਪਾਂ ਆਧਾਰ ਬਣਾ ਕੇ ਆਪਾਂ ਗੱਲਬਾਤ ਨੂੰ ਜਿਹੜਾ ਹੈ ਉਹ ਬਣਾਈ ਰੱਖਣਾ ਕਿ ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਕਿ ਮਸੀਤ ਨੂੰ ਢਾਇਆ ਗਿਆ ਸਿੱਖਾਂ ਦੇ ਵੱਲੋਂ ਵੀ, ਔਰ ਮਸੀਤ ਨੂੰ ਢਾਹ ਕੇ ਉੱਥੇ ਗੁਰਦੁਆਰਾ ਸਾਹਿਬ ਜਿਹੜਾ ਸੁਸ਼ੋਭਿਤ ਕੀਤਾ ਗਿਆ।
ਹਾਂ ਜੋ
ਇਹ ਇਸ ਸਾਰੇ ਹਵਾਲੇ ਨੂੰ ਤੁਸੀਂ ਕਿਵੇਂ ਸਮਝਦੇ ਹੋ ਔਰ ਇਤਿਹਾਸ ਇਸ ਬਾਰੇ ਕੀ ਕੁਝ ਕਹਿੰਦਾ?
ਦੇਖੋ, ਇਤਿਹਾਸਕਾਰ ਦੀਆਂ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ। ਉਹ ਮਤਲਬ ਕਿਸੇ ਮਤਲਬ ਪ੍ਰੋਪੇਗੈਂਡੇ ਦੇ ਇੱਕ ਪ੍ਰੋਪੇਗੈਂਡਾ ਹੁੰਦਾ, ਇੱਕ ਕਿਸੇ ਗੱਲ ਨੂੰ ਮਤਲਬ ਕਿਸੇ ਮੋਟਿਵ ਦੇ ਨਾਲ ਤਰੋੜ ਮਰੋੜ ਕੇ ਪੇਸ਼ ਕਰਨਾ। ਅੱਜ ਦੀ ਬੀਜੇਪੀ ਦਾ ਇੱਕ ਏਜੰਡਾ ਹੈ, ਉਹ ਏਜੰਡਾ ਉਹ ਮਤਲਬ ਹਰ ਹਾਲਤ ਦੇ ਵਿੱਚ ਇੰਟਰੋਡਿਊਸ ਕਰ ਰਿਹਾ, ਇਤਿਹਾਸ ਨੂੰ ਤੋੜਨਾ ਮਰੋੜਨਾ, ਆਪਣੇ ਐਂਗਲ ਤੋਂ ਉਸ ਨੂੰ ਰੀਰਾਈਟ ਕਰਨਾ। ਤੋ ਜਿਹੜਾ ਮਨਜਿੰਦਰ ਸਿੰਘ ਸਿਰਸਾ, ਨਾ ਤਾਂ ਇਹ ਹਿਸਟੋਰੀਅਨ ਆ, ਨਾ ਕਦੇ ਇਹਨੇ ਇਤਿਹਾਸ ਦੀ ਕੋਈ ਕਿਤਾਬ ਸੀਰੀਅਸਲੀ ਪੜ੍ਹੀ ਆ, ਨਾ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਇਤਿਹਾਸ ਇੱਕ ਬੜਾ ਮਤਲਬ ਸੀਰੀਅਸ ਗੱਲ ਹੁੰਦੀ ਆ, ਉਸ ਦਾ ਬਹੁਤ ਉਸ ਨੂੰ ਹਿਸਟੋਰੀਓਗ੍ਰਾਫੀ ਉਸ ਨੂੰ ਅੰਗਰੇਜ਼ੀ 'ਚ ਅਸੀਂ ਕਹਿੰਦੇ ਆ, ਉਸ ਦੀ ਨੌਲੇਜ, ਉਸ ਦੀ ਅੰਡਰਸਟੈਂਡਿੰਗ ਹੋਵੇ ਤਾਂ ਇਸ ਕਿਸਮ ਦਾ ਕਮੈਂਟ ਕਰਨਾ।
ਸੈਂਸਿਟੀਵਿਟੀ ਨਾਲ ਨਾਲ ਚੱਲਦੀ ਹੈ।
ਹਾਂਜੀ, ਹਾਂ, ਨਹੀਂ, ਉਸ ਨੂੰ ਉਹਦੀ ਹਿਸਟੋਰੀਓਗ੍ਰਾਫੀ ਸਮਝਣੀ ਪੈਂਦੀ ਆ। ਪਹਿਲੀ ਗੱਲ ਹਿਸਟੋਰੀਓਗ੍ਰਾਫੀ ਦੇ ਵਿੱਚ ਇਹ ਹੁੰਦਾ, ਜਿਹੜਾ ਬੰਦੇ ਦੀ ਤੁਸੀਂ ਰਾਈਟਿੰਗ ਕੋਟ ਕਰ ਰਹੇ ਹੋ ਉਹ ਕੌਣ ਆ, ਉਸ ਦਾ ਕੀ ਮੋਟਿਵ ਆ, ਕੀ ਉਸ ਦਾ ਆਬਜੈਕਟਿਵ ਆ। ਹੁਣ ਜਿਸ ਕਿਸਮ ਦੀ ਸਿਰਸਾ ਸਾਹਿਬ ਗੱਲ ਕਰ ਰਹੇ, ਪਹਿਲਾਂ ਸਿਰਸਾ ਸਾਹਿਬ ਦਾ ਐਨਾਲਿਸਿਸ ਕਰਨਾ ਪਊਗਾ, ਕਿਉਂਕਿ ਸਿਰਸਾ ਸਾਹਿਬ ਇੱਕ ਪ੍ਰੋਪੇਗੈਂਡਾ ਕਰ ਰਹੇ ਆ on behalf of the B J P, ਔਰ ਜੋ ਬੀਜੇਪੀ ਦੇ ਮਤਲਬ ਏਜੰਡਾ ਹੈ ਉਸ ਨੂੰ ਉਹ ਇੰਟਰੋਡਿਊਸ ਕਰਨ ਦੀ ਕੋਸ਼ਿਸ਼ ਕਰ ਰਹੇ।
ਤੋ ਉਹ ਤਾਂ ਨਾ ਤਾਂ ਇਤਿਹਾਸ ਦੇ ਉਹਨਾਂ ਨੇ ਕਦੇ ਇਤਿਹਾਸ ਦੀ ਕਿਤਾਬ ਪੜ੍ਹੀ ਹੋਣੀ ਆ, ਨਾ ਇਤਿਹਾਸ ਘੋਖਿਆ ਹੋਣਾ, ਨਾ ਇਤਿਹਾਸਕਾਰੀ ਨੂੰ ਸਮਝਿਆ ਹੋਣਾ। ਵੱਡੀ ਗੱਲ ਹੈ ਇਤਿਹਾਸਕਾਰੀ। ਕਿਸੇ ਵੀ ਚੀਜ਼ ਨੂੰ ਘੜਨ ਦੇ ਲਈ ਉਸ ਦੀ ਸਾਰੇ ਪੈਰਾਮੀਟਰਸ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਹੁੰਦੀ ਹੈ।
ਜਿਸ ਨੇ ਲਿਖਿਆ ਉਹਦੀ ਮਨਸ਼ਾ ਕੀ ਹੈ, ਉਹਦੀ ਆਈਡੀਓਲੋਜੀ ਕੀ ਹੈ, ਆਈਡੀਓਲੋਜੀ ਕੌਣ ਸੀ?
ਉਹਦੀ ਮਨਸ਼ਾ ਕੀ ਆ, ਉਹ ਕੌਣ ਸੀ, ਉਹ ਕੌਣ ਸੀ, ਉਹਦੀ ਬੈਕਗ੍ਰਾਉਂਡ, ਉਹਦਾ ਆਬਜੈਕਟਿਵ ਕੀ ਆ ਉਸ ਰਾਈਟਿੰਗ ਨੂੰ। ਤੋ ਇਹ ਸਾਰੀਆਂ ਚੀਜ਼ਾਂ ਪ੍ਰੋਪੇ ਇਹਨੂੰ ਕਹਿੰਦੇ ਅਸੀਂ ਪ੍ਰੋਪੇਗੈਂਡਾ। ਇਹ ਪ੍ਰੋਪੇਗੈਂਡਾ ਕਰ ਰਹੇ ਆ ਸਰਸਾ ਸਾਹਿਬ। ਤੋ ਇਹਨਾਂ ਨੂੰ ਕੋਈ ਉਸ ਗੱਲ ਦੀ ਸੂਝ ਨਹੀਂ, ਬੂਝ ਨਹੀਂ, ਸਿਆਣਪ ਨਹੀਂ, ਨਾ ਇਹਨਾਂ ਨੇ ਕਦੇ ਇਤਿਹਾਸਕਾਰੀ ਨੂੰ ਪੜ੍ਹਿਆ ਨਾ ਸਮਝਿਆ। ਤੋ ਇਸ ਕਿਸਮ ਦੀ ਬੇਤੁਕੀ ਗੱਲ ਕਰ ਦੇਣੀ, ਬੇਬੁਨਿਆਦ ਗੱਲ ਕਰ ਦੇਣੀ, ਉਸ ਦਾ ਹੁਣ ਬੰਦਾ ਕੀ ਕਮੈਂਟ ਕਰੇ? ਤੋ ਇੱਕ ਬੜੀ ਅਨਫੋਰਚੂਨੇਟ ਗੱਲ ਉਹਨਾਂ ਨੇ ਕੀਤੀ ਆ ਜਿਹੜੀ ਉਹਨਾਂ ਨੂੰ ਕਰਨੀ ਨਹੀਂ ਸੀ ਚਾਹੀਦੀ। ਇਹੋ ਜਿਹੀ ਕਮੈਂਟ ਕਰਨ ਦੇ ਲਈ ਪਹਿਲਾਂ ਇਤਿਹਾਸ ਨੂੰ ਘੋਖਣਾ ਪੈਂਦਾ, ਪਹਿਲਾਂ ਉਹਨੂੰ ਫਿਰ ਦੇਖਣਾ ਪੈਂਦਾ ਕੌਣ ਬੰਦਾ ਕੀ ਕਹਿ ਰਿਹਾ, ਉਹਦਾ ਕੀ ਬੈਕਗ੍ਰਾਉਂਡ ਆ, ਉਹਦਾ ਕੀ ਮੋਟਿਵ ਹੈ, ਕੀ ਉਹਦਾ ਆਬਜੈਕਟਿਵ ਹੈ, ਕਿਸ ਐਂਗਲ ਤੋਂ ਉਹ ਬੰਦਾ ਗੱਲ ਕਰ ਰਿਹਾ। ਤੋ ਇਹ ਸਾਰੀਆਂ ਚੀਜ਼ਾਂ ਬਗੈਰ ਸਮਝੇ, ਬਗੈਰ ਉਸ ਨੂੰ ਐਨਾਲਾਈਜ਼ ਕਰੇ ਐਵੇਂ ਸਟੇਟਮੈਂਟ ਦੇ ਦੇਣੀ, ਉਹਦਾ ਕੋਈ ਮਤਲਬ ਨਹੀਂ ਹੁੰਦਾ।
ਹੂੰ ਵੈਸੇ ਇਹਦਾ ਇਤਿਹਾਸ ਕੀ ਹੈ?
ਇਹਦਾ ਇਤਿਹਾਸ ਬੜਾ ਸਿੰਪਲ ਆ। Baba Baghel Singh, he was a great warrior. ਜਿਹੜਾ ਗ੍ਰੇਟ ਵਾਰੀਅਰ ਸੀ ਨਾ ਬਾਬਾ ਬਘੇਲ ਸਿੰਘ, ਉਹ ਦਾ ਇੱਕ ਆਬਜੈਕਟਿਵ ਸੀ ਕਿ ਕਿਸ ਤਰੀਕੇ ਦੇ ਨਾਲ ਅਸੀਂ ਸਿੱਖੀ ਨੂੰ ਰਿਸਟੋਰ ਕਰਨਾ। ਸਿੱਖ ਜਿਹੜੇ ਵਾਰੀਅਰਸ ਹੈਗੇ ਉਹਨਾਂ ਨੂੰ ਇੱਕ ਮੋਟਿਵ ਗੁਰੂ ਨੇ ਦਿੱਤਾ ਕਿ ਅਸੀਂ ਸਿੱਖੀਜ਼ਮ ਨੂੰ ਕਿਸ ਤਰੀਕੇ ਨਾਲ ਰਿਸਟੋਰ ਕਰਨਾ, ਕਿਸੇ ਤੇ ਜ਼ੁਲਮੋ ਸਿਤਮ ਨਹੀਂ ਕਰਨਾ। ਮਹਾਰਾਜ ਦਸਵੇਂ ਪਾਤਸ਼ਾਹ ਨੇ ਜੇ ਆਪਣਾ ਤੀਰ ਵੀ ਚਲਾਇਆ ਤਾਂ ਉਸ ਦੇ ਅੱਗੇ ਸੋਨਾ ਲਾਇਆ, ਤਾਂ ਕਿ ਤੀਰ ਲੱਗਣ ਵਾਲਾ, ਜਿਸ ਦੇ ਉੱਤੇ ਤੀਰ ਜਾ ਕੇ ਲੱਗੇ, ਉਸ ਦਾ ਪਰਿਵਾਰ ਭੁੱਖਾ ਨਾ ਮਰੇ। ਸਾਡੇ ਤਾਂ ਬੜੇ ਸੇਕਰਡ ਤੇ ਹਾਇਰ ਮਤਲਬ ਆਬਜੈਕਟਿਵ ਤੇ ਆਈਡੀਅਲਸ ਹੈਗੇ ਜਿਹੜੇ ਗੁਰੂਆਂ ਗੁਰੂਆਂ ਨੇ ਸਿੱਖਾਂ ਨੂੰ ਦਿੱਤੇ ਆ। ਅਸੀਂ ਕਿਸੇ ਦੀਆਂ ਮਸਜਿਦਾਂ, ਕਿਸੇ ਦੇ ਮੰਦਰਾਂ, ਕਿਸੇ ਦੇ ਹੋਰ ਧਾਰਮਿਕ ਸਥਾਨਾਂ ਨੂੰ ਢਾਉਣ ਲਈ ਨਹੀਂ ਸਾਨੂੰ ਗੁਰੂ ਨੇ ਸਿੱਖੀ ਬਖਸ਼ੀ। ਸਿੱਖੀ ਬਖਸ਼ੀ ਆ ਉਹਨਾਂ ਨੂੰ ਰਿਸਟੋਰ ਕਰਨ ਦੇ ਲਈ। ਤੋ ਸਿੱਖਾਂ ਨੇ ਹੁਣ ਦੇਖੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ, ਜਿਹਦਾ ਇੱਕ ਇੱਕ ਮਿੰਟ ਜਿਹੜਾ ਡਾਕੂਮੈਂਟਡ ਆ, ਇੱਕ ਇੱਕ ਦਿਨ ਡਾਕੂਮੈਂਟਡ ਆ, ਇੱਕ ਇੱਕ ਮੂਵਮੈਂਟ ਡਾਕੂਮੈਂਟਡ ਆ, ਇੱਕ ਇੱਕ ਹਫਤਾ, ਮਹੀਨਾ, ਸਾਰਾ ਕੁਝ ਡਾਕੂਮੈਂਟਡ ਆ। ਉਸ ਦੇ ਵਿੱਚ ਇੱਕ ਸੁਨਹਿਰੀ ਮਸਜਿਦ ਸੀ ਜਿਹੜੀ ਜਿਹਦੀ ਮੁਰੰਮਤ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਲਾਹੌਰ ਦੇ ਵਿੱਚ ਬੜੀ ਮਸ਼ਹੂਰ ਮਸਜਿਦ ਸੀ। ਉਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਖਰਚੇ ਤੇ, ਸਰਕਾਰੀ ਖਰਚੇ ਤੇ ਉਹਦੀ ਮੁਰੰਮਤ ਕਰਾ ਕੇ ਉਸ ਨੂੰ ਰਿਸਟੋਰ ਕਰਾਇਆ। ਕੋਈ ਇੱਕ ਕੋਈ ਇੱਕ ਐਸੀ ਐਗਜ਼ਾਮਪਲ ਨਹੀਂ ਸਾਰੇ ਸਿੱਖ ਇਤਿਹਾਸ ਦੇ ਵਿੱਚ ਜਿੱਥੇ ਸਿੱਖਾਂ ਨੇ ਕਿਸੇ ਦੀ ਮਸਜਿਦ ਤੋੜੀ ਹੋਵੇ, ਸਮਝੇ ਨਹੀਂ, ਜਾਂ ਕਿਸੇ ਦਾ ਮੰਦਰ ਨੂੰ ਨੁਕਸਾਨ ਕੀਤਾ ਹੋਵੇ। ਜੇ ਗ੍ਰਾਂਟ, ਜੇ ਦਰਬਾਰ ਸਾਹਿਬ ਦੇ ਵਿੱਚ ਸੋਨਾ ਚੜਾਇਆ ਤਾਂ ਦੂਜੇ ਪਾਸੇ ਹਿੰਦੂਆਂ ਦੇ ਮੰਦਰਾਂ ਨੂੰ ਵੀ ਉਸੇ ਤਰੀਕੇ ਨਾਲ ਗ੍ਰਾਂਟਾਂ ਦਿੱਤੀਆਂ। ਮਸਜਿਦਾਂ ਨੂੰ, ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਮਸਜਿਦਾਂ ਨੂੰ ਰਿਪੇਅਰ ਕਰਾਈ ਤਾਂ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਾ ਗੁਜ਼ਰੇ।
ਇਹ ਮਤਲਬ ਸਿੱਖੀ ਦਾ ਰਾਜ ਦਾ ਇਹੀ ਸੰਕਲਪ ਹੈ, ਸਿੱਖਾਂ ਦਾ ਰਾਜ ਆ। ਸਿੱਖਾਂ ਨੇ ਸਟੇਟ ਤੇ ਨੇਸ਼ਨ ਨੇਸ਼ਨ ਕਨਸੈਪਟ ਨਹੀਂ ਹੈਗਾ, ਉਹ ਕਨਫਾਈਨਡ ਆ। ਸਿੱਖਾਂ ਦਾ ਰਾਜ ਆ ਜਿਹੜਾ ਯੂਨੀਵਰਸਲ ਵੈਲਫੇਅਰ ਦੇ ਉੱਤੇ, ਸਰਬੱਤ ਦੇ ਭਲੇ ਦੇ ਉੱਤੇ। ਅਸੀਂ ਅਰਦਾਸ ਚੌਵੀ ਘੰਟੇ ਕਰਦੇ ਹਾਂ ਸਰਬੱਤ ਦੇ ਭਲੇ ਦੀ। ਕੀ ਅਸੀਂ ਉਸ ਸਰਬੱਤ ਦੇ ਭਲੇ ਵਿੱਚ ਮੁਸਲਮਾਨਾਂ ਦੇ ਖਿਲਾਫ ਬੋਲਦੇ ਹਾਂ? ਬਿਲਕੁਲ ਨਹੀਂ ਬੋਲਦੇ। ਬੋਲਣਾ ਸਾਡੇ ਲਈ ਵਰਜਿਤ ਆ। ਅਸੀਂ ਕਿਸੇ ਦੀਆਂ ਧਾਰਮਿਕ ਭਾਵਨਾ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ, ਕਿਉਂਕਿ ਸਾਨੂੰ ਗੁਰੂ ਨੇ ਇਸ ਗੱਲ ਦੀ ਇਜਾਜ਼ਤ ਨਹੀਂ ਦਿੱਤੀ। ਤੋ ਇਸ ਕਿਸਮ ਦੀ ਸਿਰਸੇ ਨੂੰ ਮਤਲਬ ਸਪੋਕਸਮੈਨ ਬਣ ਕੇ ਬੀਜੇਪੀ ਦਾ ਉਹਦਾ ਪ੍ਰੋਪੇਗੈਂਡਾ ਕਰਨਾ, ਇਹ ਸਿੱਖਾਂ ਦੇ ਸਿਧਾਂਤ ਦੇ, ਸਿੱਖੀ ਦੇ ਵਿਚਾਰਧਾਰਾ ਦੇ ਬਿਲਕੁਲ ਵਿਰੋਧ ਦੇ।
ਵੈਸੇ ਵੈਸੇ ਉਸ ਜਗ੍ਹਾ ਤੇ ਪਹਿਲਾਂ ਮਸਜਿਦ ਬਣੀ?
ਨਾ, ਉਸ ਤੇ ਜਿਹੜਾ ਸੀ ਭਾਈ ਬ- ਜਿਹੜਾ ਸੀ ਨਾ ਲੱਖੀ ਸ਼ਾਹ ਬੰਜਾਰੇ ਦਾ ਆਪਣਾ ਘਰ ਸੀ, ਉਸ ਦਾ ਆਪਣਾ ਘਰ ਸੀ।
ਹੂੰ
ਉਸ ਘਰ ਦੇ ਵਿੱਚ ਉੱਥੇ ਜੋ ਕੁਛ ਉਸ ਉਹਨਾਂ ਨੇ ਕੀਤਾ, ਮਹਾਰਾਜ ਦੀ ਜੋ ਮਤਲਬ ਉਹਨਾਂ ਦਾ ਸਰੀਰ ਸੀ, ਉਸ ਨੂੰ ਉੱਥੇ ਉਹਨਾਂ ਨੇ ਆਪਣੇ ਘਰ ਨੂੰ ਅੱਗ ਲਾ ਕੇ।
ਆਪਣੇ ਘਰ ਨੂੰ ਅੱਗ ਲਾ ਕੇ
ਤੋ ਇਸ ਕਿਸਮ ਦੀ ਗੱਲ ਕਰ ਦੇਣੀ ਵੀ ਉੱਥੇ ਮਸਜਿਦ ਸੀ, ਜਿਹਦੇ ਕੋਈ ਬੁਨਿਆਦ ਹੀ ਨਹੀਂ, ਜਿਹਦਾ ਕੋਈ ਬੇਸਿਸ ਹੀ ਨਹੀਂ। ਉਹ ਤਾਂ ਨਾਲੇ ਉਹਦੇ ਰੈਮਨੈਂਟਸ ਜਿਹੜੇ ਹੁੰਦੇ ਆ ਨਾ ਜੀ, ਉਹ ਬਕਾਇਦਾ ਕਾਇਮ ਹੁੰਦੇ ਆ। ਕੋਈ ਬਿਲਡਿੰਗ ਕਿਤੇ ਬਣਦੀ ਆ, ਉਸ ਦੀਆਂ ਨੀਹਾਂ ਹੁੰਦੀਆਂ, ਉਸ ਦੇ ਰੈਮਨੈਂਟਸ ਹੁੰਦੇ ਆ, ਕੋਈ ਨਾ ਕੋਈ ਚੀਜ਼ ਉਸ ਦੇ ਵਿੱਚ ਪਈ ਹੁੰਦੀ। ਤੋ ਇਸ ਕਿਸਮ ਦੀ ਕੋਈ ਚੀਜ਼ ਉੱਥੇ ਖੁਦਾਈ ਕਰ ਲਓ, ਕੋਈ ਚੀਜ਼ ਨਿਕਲੇਗੀ ਨਹੀਂ। ਉਹ ਸਿਰਫ ਅ, ਲੱਖੀ ਸ਼ਾਹ ਬੰਜਾਰੇ ਦਾ ਘਰ ਸੀ ਜਿੱਥੇ ਉਹ ਰਹਿੰਦਾ ਸੀ। ਅਮੀਰ ਆਦਮੀ ਸੀ, ਬਹੁਤ ਵੱਡਾ ਵਪਾਰੀ ਸੀ, ਲੱ- ਉਸ ਵੇਲੇ ਦੇ ਹਿਸਾਬ ਨਾਲ ਵੱਡਾ ਵਪਾਰੀ ਸੀ ਉਹ। ਤੋ ਇਹ ਸਾ- ਇਸ ਚੀਜ਼ ਦੇ ਮਤਲਬ ਸਾਰੇ ਐਵੀਡੈਂਸ ਸਾਡੇ ਕੋਲ ਅਵੇਲੇਬਲ ਹੈ। ਤੋ ਇੱਕ ਮਨ ਘੜਤ ਗੱਲ ਕਰਕੇ ਪ੍ਰੋਪੇਗੈਂਡਾ ਕਰਨਾ ਬੜੀ ਘਟੀਆ ਕਿਸਮ ਦੀ ਜ਼ਹਿਨੀਅਤ ਆ। ਤੋ ਸਰਸਾ ਸਾਹਿਬ ਨੂੰ ਇਸ ਕਿਸਮ ਦੀ ਗੱਲ ਕਰਨੀ ਨਹੀਂ ਚਾਹੀਦੀ, ਹਾਂ, ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਇਤਿਹਾਸਕਾਰਾਂ ਦਾ ਕੰਮ ਆ, ਇਹ ਇਤਿਹਾਸਕਾਰਾਂ ਦਾ ਕੰਮ ਆ, ਇਹ ਇਹ ਸਿਆਸਤਦਾਨਾਂ ਦਾ ਕੰਮ ਨਹੀਂ ਜਿਹੜੇ ਪ੍ਰੋਪੇਗੈਂਡਾ ਕਰਦੇ। ਸੋ ਜੇ ਕੋਈ ਇਤਿਹਾਸਕਾਰ ਇਸ ਕਿਸਮ ਦੀ ਗੱਲ ਕਰ ਰਿਹਾ, ਉਸ ਦਾ ਉਹ ਐਵੀਡੈਂਸ ਦੇਗਾ ਔਰ ਐਵੀਡੈਂਸ ਮਾਕੂਲ ਹੋਏਗਾ। ਐਵੀਡੈਂਸ ਨੂੰ ਵੀ ਅੱਗੇ ਅਸੀਂ ਐਨਾਲਾਈਜ਼ ਕਰਦੇ ਹਾਂ ਵੀ ਇਹ ਕੋਈ ਪ੍ਰੋਪੇਗੈਂਡਾ ਤਾਂ ਨਹੀਂ ਹੈ। ਤੋ ਉਸ ਨੂੰ ਐਨਾਲਾਈਜ਼ ਕਰਨ ਤੋਂ ਬਾਅਦ ਅਸੀਂ ਤਾਂ ਕਿਸੇ ਮਾਕੂਲ ਨਤੀਜੇ ਤੇ ਪਹੁੰਚਦੇ ਹਾਂ, ਸਮਝੇ? ਇਹ ਸਾਨੂੰ ਸਿਖਾਇਆ ਜਾਂਦਾ, ਸਾਡੀ ਟ੍ਰੇਨਿੰਗ ਆ, ਸਮਝੇ ਨਹੀਂ? ਜਿਸ ਤਰ੍ਹਾਂ ਡਾਕਟਰ ਦੀ ਆਪਣੀ ਟ੍ਰੇਨਿੰਗ ਆ, ਉਹ ਟ੍ਰੇਨਿੰਗ ਕਰਨ ਤੋਂ ਬਾਅਦ ਹੀ ਆਪਰੇਸ਼ਨ ਕਰੇਗਾ ਜਾਂ ਉਸ ਤੋਂ ਬਾਅਦ ਹੀ ਕਿਸੇ ਮ- ਮਰੀਜ਼ ਨੂੰ ਕੋਈ ਦਵਾਈ ਜਾਂ ਕੋਈ ਉਹਦਾ ਟ੍ਰੀਟਮੈਂਟ ਸੁਜੈਸਟ ਕਰੇਗਾ। ਇਸੇ ਕਿਸਮ ਦੀ ਹਿਸਟੋਰੀਅਨ ਦੀ ਆਪਣੀ ਇੱਕ ਟ੍ਰੇਨਿੰਗ ਹੈ ਜਿਸ ਨੂੰ ਅਸੀਂ ਹਿਸਟੋਰੀਓਗ੍ਰਾਫੀ ਕਹਿੰਦੇ ਹਾਂ। ਉਹ ਬੜੀ ਲੰਬੀ ਟ੍ਰੇਨਿੰਗ ਹੈ, ਸਮਝੇ? ਤੋ ਉਹਦਾ ਐਨਾਲਿਸਿਸ ਕਰੀਦਾ, ਫਿਰ ਉਸ ਦਾ ਕਨਕਲੂਜਨ ਕਰੀਦਾ, ਆਰਗੂਮੈਂਟ ਦੇਈਦੀ ਹੈ, ਐਵੀਡੈਂਸ ਦੇਈਦਾ, ਪ੍ਰੋਪਰ ਐਵੀਡੈਂਸ ਜਿਹੜਾ ਕਨਵਿੰਸਿੰਗ ਐਵੀਡੈਂਸ ਹੋਵੇ। ਤੋ ਹੁਣ ਬੜੀ ਬੀਜੇਪੀ ਕੋਸ਼ਿਸ਼ ਕਰ ਰਹੀ ਆ ਵੀ ਅਸੀਂ ਇਤਿਹਾਸ, ਕੋਈ ਇਤਿਹਾਸ ਲਿਖ ਨਹੀਂ ਸਕੇ, ਹੁਣ ਕੰਡੈਮ ਜ਼ਰੂਰ ਕਰ ਰਹੇ ਆ, ਸਮਝੇ ਕਿ ਨਹੀਂ? ਰੋਮਿਲਾ ਥਾਪਰ ਨੂੰ ਕੰਡੈਮ ਜਾਂ ਜਿਹੜੇ ਹਿਸਟੋਰੀਅਨ ਜਿਨ੍ਹਾਂ ਨੇ ਬਹੁਤ ਮਾਕੂਲ ਕੰਮ ਕੀਤਾ, ਜਿਹੜਾ ਸਾਰੀ ਦੁਨੀਆ 'ਚ ਐਕਸੈਪਟਡ ਹੈ ਐਕੈਡੈਮਿਕ ਵਰਲਡ ਦੇ ਵਿੱਚ, ਸਮਝੇ, ਉਹਨਾਂ ਨੂੰ ਕ੍ਰਿਟੀਸਾਈਜ਼ ਜ਼ਰੂਰ ਕਰ ਰਹੇ ਆ, ਗਾਲ ਗਲੋਚ ਉਹਨਾਂ ਨੂੰ ਜ਼ਰੂਰ ਕਰ ਰਹੇ ਆ, ਉਹਨਾਂ ਨੂੰ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਆਪਣੇ ਤੁਸੀਂ ਲਿਖ ਕੇ ਲਿਆਓ। ਇਤਿਹਾਸਕਾਰ ਨੇ ਇੱਕ ਕੀ ਉਹਦਾ ਫਰਜ਼ ਹੁੰਦਾ? ਇੱਕ ਤਾਂ ਕਿਸੇ ਵੀ ਪੁਆਇੰਟ ਆਫ View ਨੂੰ ਐਸਟੈਬਲਿਸ਼ ਕਰਨਾ, ਕੋਈ ਪੁਆਇੰਟ ਆਫ View ਨੂੰ ਰੀਐਸਟੈਬਲਿਸ਼ ਕਰ ਦਿਓ। ਦੂਸਰੀ ਆ ਜਾਂ ਉਸ ਨੂੰ ਡਿਮੋਲਿਸ਼ ਕਰ ਦਿਓ। ਤਾਂ ਜੇ ਤੁਸੀਂ ਕਿਸੇ ਚੀਜ਼ ਨੂੰ ਡਿਮੋਲਿਸ਼ ਕਰ ਰਹੇ ਹੋ, ਉਸ ਤੋਂ ਪਹਿਲਾਂ ਸਾਰਾ ਉਸ ਦਾ ਸਟਰਕਚਰ ਸਮਝਣ ਦੀ ਕੋਸ਼ਿਸ਼ ਕਰੋ, ਐਨਾਲਾਈਜ਼ ਕਰੋ, ਐਵੀਡੈਂਸ ਲੈ ਕੇ ਆਓ, ਐਵੀਡੈਂਸ ਮਾਕੂਲ ਹੋਵੇ, ਉਹਦਾ ਆਰਗੂਮੈਂਟ ਬਿਲਡ ਕਰੋ, ਉਹਦਾ ਐਨਾਲਿਸਿਸ ਤੇ ਕਨਕਲੂਜਨ ਦਿਓ। ਇਹ ਬਹੁਤ ਵੱਡਾ ਕੰਮ ਆ। ਇਹ ਇਹ ਸਰਸਾ ਸਾਹਿਬ ਦਾ ਕੰਮ ਨਹੀਂ, ਉਹਨਾਂ ਦਾ ਕੰਮ ਡਿਫਰੈਂਟ ਕਿਸਮ ਦਾ ਪ੍ਰੋਪੇਗੈਂਡਾ ਕਰਨਾ, ਬੀਜੇਪੀ ਨੇ ਜੋ ਕਹਿਤਾ ਉਹਨਾਂ ਨੇ ਬੋਲ ਦੇਣਾ। ਸੋ ਇਸ ਕਿਸਮ ਦੀਆਂ ਗੱਲਾਂ, ਬੇਹੁਦਾ ਗੱਲਾਂ ਕਰਨੀਆਂ ਨਹੀਂ।
ਠੀਕ ਹੈ ਜੀ।
ਪਹਿਲੀ ਗੱਲ, ਸਿੱਖ ਸਿਧਾਂਤ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸਿੱਖ ਸਿਧਾਂਤ ਕਦੇ ਇਹ ਪਰਮਿਟ ਨਹੀਂ ਕਰਦਾ ਕਿ ਕਿਸੇ ਦੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾਵੇ। ਮਹਾਰਾਜ ਨੌਵੇਂ ਪਾਤਸ਼ਾਹ ਦੀ ਕਿਸ ਗੱਲ ਤੇ ਸ਼ਹਾਦਤ ਆ? Freedom of expression of religion, ਹਰ ਆਦਮੀ ਦਾ ਜਮਾਂਦਰੂ ਅਧਿਕਾਰ ਆ ਕਿ ਉਹ ਆਪਣੀਆਂ ਰਹੁ ਰੀਤਾਂ ਦੇ ਮੁਤਾਬਕ ਆਪਣੇ ਧਰਮ ਨੂੰ ਜਿਸ ਤਰੀਕੇ ਨਾਲ ਮਨਾਉਣਾ ਚਾਹੁੰਦਾ ਮਨਾਵੇ। ਸੋ ਉਸ ਦੇ ਉੱਤੇ ਕਿਸੇ ਕਿਸਮ ਦੀ ਕੋਈ ਰਿਸਟ੍ਰਿਕਸ਼ਨ ਜਾਂ ਕੋਈ ਇਸ ਕਿਸਮ ਦਾ ਨਹੀਂ ਕਰਨਾ ਚਾਹੀਦਾ ਵੀ ਉਹ ਉਸ ਨੂੰ ਹਟਾਇਆ ਜਾਵੇ ਉਸ ਗੱਲ ਤੋਂ। ਮਹਾਰਾਜ ਨੇ ਜੇ ਪਹਿਲੇ ਗੁਰੂ ਨਾਨਕ ਮਹਾਰਾਜ ਨੇ ਜਨੇਊ ਪਾਉਣ ਤੋਂ ਇਨਕਾਰ ਕੀਤਾ, ਉਹਨਾਂ ਨੇ ਕਿਹਾ ਨਹੀਂ, ਜਨੇਊ ਪਾਓ ਜੇ ਤੁਹਾਨੂੰ ਠੀਕ ਲੱਗਦਾ, ਪਰ ਸਾਡਾ ਮਤਲਬ ਸਾਡੇ ਕੋਲ ਕੋਈ ਰਾਈਟ ਨਹੀਂ ਕਿ ਅਸੀਂ ਕਿਸੇ ਦੇ ਉੱਤੇ ਰਿਸਟ੍ਰਿਕਸ਼ਨ ਇੰਪੋਜ਼ ਕਰ ਦਈਏ। ਤੋ ਇਹ ਗੱਲ ਸਮਝਣ ਦੀ ਕੋਸ਼ਿਸ਼ ਨਹੀਂ ਕਰਦਾ ਸਿਰਸਾ, ਉਹੀਓ ਬੋਲੀ ਜਾਂਦਾ, ਬੇਬੁਨਿਆਦ ਗੱਲਾਂ ਕਰਦਾ ਜਿਹਦੀ ਜਿਹਦਾ ਕੋਈ ਆਧਾਰ ਨਹੀਂ, ਜਿਹਦਾ ਕੋਈ ਬੇਸਿਸ ਨਹੀਂ।
ਢਿੱਲੋਂ ਸਾਹਿਬ, ਇੱਕ ਕਿਤਾਬ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ, ਸਮਰੂ ਕੀ ਬੇਗਮ ਭੱਕਰ ਸਿੰਘ ਹੋਰਾਂ ਦੀ ਲਿਖੀ ਹੋਈ ਹੈ।
ਹਾਂ, ਹੂੰ
ਉਸ ਦੇ ਵਿੱਚ ਉਹ ਇੱਕ ਜ਼ਿਕਰ ਕਰਦੇ ਆ ਕਿ ਜਦੋਂ ਇਹ ਸਾਰਾ ਕੁਝ ਵਾਪਰਦਾ, ਖੀਸ਼ਾ ਬਣਜਾਰਾ ਆਪਣੇ ਘਰ ਨੂੰ ਅੱਗ ਲਾ ਦਿੰਦਾ, ਉਸ ਤੋਂ ਬਾਅਦ ਜਦੋਂ ਮੁਗਲ ਆਉਂਦੇ ਆ ਉਹਨਾਂ ਦੇ ਵੱਲੋਂ ਮਸੀਤ ਬਣਾਈ ਜਾਂਦੀ ਆ।
ਹੂੰ ਹਾਂ, ਹੂੰ
ਫਿਰ ਉਸ ਤੋਂ ਬਾਅਦ ਜਦੋਂ ਬਾਬਾ ਬਘੇਲ ਸਿੰਘ ਜਾਂਦੇ ਆ, ਉਹਨਾਂ ਨੂੰ ਪਤਾ ਹੈ ਕਿ ਉੱਥੇ ਇਹ ਸਾਰਾ ਕੁਝ ਹੈ, ਤਾਂ ਉਹ ਉਸ ਉਸ ਸਮੇਂ ਦਾ ਜਿਹੜਾ ਬਾਦਸ਼ਾਹ ਸੀਗਾ, ਉਹ ਬਾਦਸ਼ਾਹ ਦੇ ਨਾਲ ਸਮਝੌਤਾ ਹੋ ਗਿਆ ਇੱਕ ਵਾਰ ਕਿ ਇੱਥੋਂ, ਕਿਉਂਕਿ ਉਹਨਾਂ ਨੇ ਆਪਣਾ ਆਪਣਾ ਆਰਗੂਮੈਂਟ, ਜਿਵੇਂ ਤੁਸੀਂ ਕਿਹਾ ਕਿ ਆਰਗੂਮੈਂਟ ਦਿੱਤਾ, ਉੱਥੇ ਸਮਝੌਤਾ ਹੋ ਜਾਂਦਾ ਹੈ ਕਿ ਇੱਥੋਂ ਮਸੀਤ ਢਾਈ ਜਾਏਗੀ ਔਰ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਸੁਸ਼ੋਭਿਤ ਹੋਏਗਾ।
ਹੂੰ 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 ਹੂੰ
ਪਰ ਜਿਹੜੇ ਦਿੱਲੀ ਦੇ ਉਸ ਵੇਲੇ ਮੁਸਲਮਾਨ ਸੀਗੇ, ਉਹਨਾਂ ਨੇ ਇਸ ਗੱਲ ਦਾ ਪੁਰਜ਼ੋਰ ਵਿਰੋਧ ਕੀਤਾ, ਆਪਣੇ ਬਾਦਸ਼ਾਹ ਦਾ ਵੀ ਵਿਰੋਧ ਕੀਤਾ ਕਿ ਐਸਾ ਨਹੀਂ ਹੋਣਾ ਚਾਹੀਦਾ।
ਹੂੰ
ਉਹ ਕਹਿੰਦੇ ਭਾਵੇਂ ਦਿੱਲੀ ਥੇ ਹੋ ਜਾਵੇ, ਅਸੀਂ ਇੱਥੇ ਮਸੀਤ ਢਹਿਣ ਨਹੀਂ ਦੇਣੀ ਸਾਡੇ ਜਿਉਂਦੇ ਜੀ।
ਹਾਂ ਹਾਂ
ਉਸ ਤੋਂ ਬਾਅਦ ਦਾ ਜ਼ਿਕਰ ਇਹ ਆਉਂਦਾ ਹੈ ਕਿ ਬਾਬਾ ਬਘੇਲ ਸਿੰਘ ਹੋਰਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮੁਸਲਮਾਨ ਇੱਥੇ ਆਪਣਾ ਦਾਅਵਾ ਜਿਹੜਾ ਉਹ ਗਲਤ ਤਰੀਕੇ ਨਾਲ ਰੱਖ ਰਹੇ ਆ, ਤਾਂ ਫਿਰ ਆਪਣੇ ਜਿੰਨੇ ਵੀ ਸਿੱਖ ਜਿਹੜੇ ਜਰਨੈਲ ਸੀਗੇ, ਜਿਹੜੇ ਕਰਨਾਲ ਵਾਲੇ ਪਾਸੇ ਤੇ ਇੱਧਰ ਸਾਰੇ ਬੈਠੇ ਸੀ, ਕੁਰੂਕਸ਼ੇਤਰ ਵਾਲੇ ਪਾਸੇ, ਉਹਨਾਂ ਨੂੰ ਜਿੰਨੇ ਵੀ ਮੁਸਲਮਾਨ ਹੈ ਉੱਥੋਂ ਦੇ ਜਿਹੜੇ ਆਗੂ ਮੁਸਲਮਾਨ ਸੀ, ਕਾਜ਼ੀ ਸੀ, ਉਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਉਹਨਾਂ ਨੂੰ ਜ਼ਬਤ ਕਰਨ ਕਹਿ ਦਿਓ, ਅੱਜ ਤਾਂ ਆਪਾਂ ਸ਼ਬਦ ਜ਼ਬਤ ਕਰਨਾ ਕਹਿੰਦੇ ਆ, ਉਦੋਂ ਉਹਨਾਂ ਦੀਆਂ ਜਾਇਦਾਦਾਂ ਨੂੰ ਜਾਣੀ ਇਕੱਠਿਆਂ ਕਰਕੇ ਆਪਣੇ ਵਾਲੇ ਹਿੱਸੇ ਦੇ ਵਿੱਚ ਜੋੜਨ ਵਾਸਤੇ ਇਹ ਉਹ ਹੁਕਮ ਦੇ ਦਿੰਦੇ ਆ।
ਹੂੰ ਨਹੀਂ
ਅਜਿਹਾ ਹੁੰਦਾ ਮੈਂ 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 ਜੋ ਜੋ ਮੈਂ ਪੜ੍ਹਿਆ ਕਿ ਉਹਦੇ ਵਿੱਚ ਇਹ ਹੈ ਕਿ ਫਿਰ ਉਹ ਡਰ ਜਾਂਦੇ ਆ, ਜਿਹੜੇ ਮੁਸਲਮਾਨ ਉਸ ਵੇਲੇ ਆਗੂ ਸੀ ਉਹ ਇਸ ਗੱਲ ਤੋਂ ਘਬਰਾ ਜਾਂਦੇ ਆ ਕਿ ਦੋ ਦੋ ਤਿੰਨ ਤਿੰਨ ਕਰਕੇ ਬਾਬਾ ਬਘੇਲ ਸਿੰਘ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਕਿ ਦੇਖੋ ਜੀ ਸਾਡੇ ਤੇ ਇਦਾਂ ਰਹਿਮ ਕਰੋ ਕਿ ਤੁਸੀਂ ਮਸੀਤ ਭਾਵੇਂ ਢਾਹ ਦਿਓ ਪਰ ਸਾਡੀਆਂ ਜਾਇਦਾਦਾਂ ਛੱਡ ਦਿਓ, ਜਾਇਦਾਦਾਂ ਨੂੰ ਨੁਕਸਾਨ ਨਾ ਪਹੁੰਚਾਓ।
ਹੂੰ ਹੂੰ ਹਾਂਜੀ
ਤੇ ਉਸ ਤੋਂ ਬਾਅਦ ਫਿਰ ਇੱਕ ਫੇਰ ਸਮਝੌਤਾ ਹੁੰਦਾ ਦੁਬਾਰਾ। ਉਸ ਸਮਝੌਤੇ ਦੇ ਵਿੱਚ ਜਿਹੜਾ ਮੌਕੇ ਦਾ ਬਾਦਸ਼ਾਹ ਹੈ ਉਹ ਦੁਬਾਰਾ ਫਿਰ ਉੱਥੇ ਸ਼ਾਹੀ ਮੋਹਰ ਲਾ ਦਿੰਦਾ ਹੈ ਕਿ ਨਹੀਂ ਹੁਣ ਇੱਥੋਂ ਮਸੀਤ ਜਿਹੜੀ ਢਾਈ ਜਾਵੇਗੀ। ਫਿਰ ਮਸੀਤ ਢਹਿੰਦੀ ਹੈ। ਮਸੀਤ ਢਹਿ ਕੇ ਜਦੋਂ ਉਸ ਨੂੰ ਖੋਜਿਆ ਜਾਂਦਾ ਤਾਂ ਉਹਦੇ ਵਿੱਚੋਂ ਨੌਵੇਂ ਪਾਤਸ਼ਾਹ ਦੀਆਂ ਜਿਹੜੀਆਂ ਅਸਥੀਆਂ ਸੀ ਉਹ ਮਿਲਦੀਆਂ ਔਰ ਉਹ ਕੈਲਾਸ਼ ਦੇ ਵਿੱਚ ਹੁੰਦੀਆਂ। ਉਹਨਾਂ ਨੂੰ ਫਿਰ ਉਹ ਦਿਖਾਇਆ ਜਾਂਦਾ, ਫਿਰ ਉੱਥੇ ਜਿਹੜੇ muslim ਵਿਰੋਧ ਕਰਦੇ ਸੀ ਉਹਨਾਂ ਨੂੰ ਦਿਖਾਇਆ ਜਾਂਦਾ। ਫਿਰ ਉਹ ਕਹਿੰਦੇ ਆ ਕਿ ਉਹ ਮੰਨ ਜਾਂਦੇ ਆ ਕਿ ਹਾਂ ਵਾਕਈ ਇਹ ਗੁਰੂ ਇਹਨਾਂ ਦੇ ਗੁਰੂ ਦੀ ਇੱਕ ਇੱਥੇ ਸ਼ਹਾਦਤ ਹੋਈ ਹੈ। ਜਾਣੀ ਇਸ ਜ਼ਿਕਰ ਨੂੰ ਕਿਵੇਂ ਦੇਖਦੇ ਹੋ? ਇਹ ਤਾਂ ਇਸ ਕਿਤਾਬ ਦੇ ਵਿੱਚੋਂ ਤਾਂ ਇਹ ਹੈ ਕਿ ਉੱਥੇ ਮਸੀਤ ਸੀ ਔਰ ਇਸ ਤੋਂ ਬਾਅਦ ਇਹ ਮਸੀਤ ਢਾਈ ਗਈ।
ਦੇਖੋ, ਲੱਖੀ ਸ਼ਾਹ ਬੰਜਾਰੇ ਦਾ ਘਰ ਆ ਉਹ, ਉਸ ਘਰ ਦੇ ਵਿੱਚ ਸੰਸਕਾਰ ਕਰਦੇ ਆ ਗੁਰੂ ਮਹਾਰਾਜ ਦਾ, ਸਮਝੇ ਉਹ ਆਪਣਾ ਘਰ ਨੂੰ ਅੱਗ ਲਾ ਕੇ ਕਰਦੇ।
ਜੀ। ਹਾਂ,
ਉਹਨਾਂ ਦੀ ਕਿੰਨੀ ਮੋਟੀਵੇਸ਼ਨ ਹੈ, ਕਿੰਨੀ ਕਮਿਟਮੈਂਟ ਹੈ। ਪਹਿਲੀ ਗੱਲ, ਜਿਹੜੀ ਉਹ ਜਗ੍ਹਾ ਉਸ ਵੇਲੇ ਦਿੱਲੀ ਦਾ ਮੇਨ ਪਾਰਟ ਨਹੀਂ ਹੈ। ਦਿੱਲੀ ਦਾ ਜਿਹੜਾ ਸੈਂਟਰਲ ਪਾਰਟ ਆ ਉਹ ਲਾਲ ਕਿਲੇ ਦੇ ਆਲੇ ਦੁਆਲੇ ਆ, ਰਾਈਟ? ਤੋ ਉਸ ਵੇਲੇ ਉੱਥੇ ਮਸਜਿਦ ਹੋਣ ਦਾ, ਉਸ ਵੇਲੇ ਦਿੱਲੀ ਦੀ ਕੀ ਆਬਾਦੀ, ਦੇਖੋ ਨਾ ਐਨਾਲਿਸਿਸ ਕਰਨਾ ਪੈਂਦਾ, ਦਿੱਲੀ ਦੀ ਕੀ ਆਬਾਦੀ ਹੋਏਗੀ, ਜ਼ਿਆਦਾ ਤੋਂ ਜ਼ਿਆਦਾ ਲੱਖ ਵੀ ਨਹੀਂ ਹੋਣੀ, ਘੱਟ ਹੋਏਗੀ ਲੱਖ। ਤੇ ਲੱਖ ਤਾਂ ਜਿਹੜੀ ਪੁਰਾਣੀ ਦਿੱਲੀ, ਜਿਹਨੂੰ ਅਸੀਂ ਅੱਜ ਪੁਰਾਣੀ ਦਿੱਲੀ ਕਹਿੰਦੇ ਹਾਂ, ਉਹਦਾ ਹੀ ਆਪਣਾ ਬਹੁਤ ਬੜਾ ਏਰੀਆ ਹੈਗਾ, ਬਹੁਤ ਬੜੀ ਟੈਰੀਟਰੀ ਹੈ। ਤੇ ਉੱਥੇ ਮਸਜਿਦਾਂ, ਮਸਜਿਦ ਤਾਂ ਉੱਥੇ ਬਣੇਗੀ ਨਾ ਜਿੱਥੇ ਮੁਸਲਮਾਨਾਂ ਦੀ ਆਬਾਦੀ ਹੈ।
ਹੂੰ
ਉੱਥੇ ਕਿੱਥੇ ਮੁਸਲਮਾਨਾਂ ਦੀ ਆਬਾਦੀ ਵਿਚਾਰਿਆਂ ਦੀ ਹੋਊ? ਤਾਂ ਬਾਹਰ ਬਹੁਤ ਵੱਡਾ ਉਹ ਵਪਾਰੀ ਸੀ ਲੱਖੀ ਸ਼ਾਹ ਬੰਜਾਰਾ, ਉਸ ਨੇ ਆਪਣਾ ਵੱਡਾ ਘਰ ਬਣਾ ਲਿਆ ਉੱਥੇ, ਉੱਥੇ ਰਹਿਣ ਲੱਗ ਗਿਆ।
ਹੂੰ
ਉਹਦੇ ਅਹਿਲਕਾਰ ਹੋਣੇ ਆ, ਉਹਦੇ ਜੋ ਜੋ ਵੀ ਉੱਥੇ ਕੰਮ ਕਰਨ ਵਾਲੇ ਘਰ ਦੇ ਵਿੱਚ ਹੋਣੇ ਆ। ਤਾਂ ਉੱਥੇ ਮੁਸਲਮਾਨਾਂ ਦੀ ਆਬਾਦੀ ਤਾਂ ਹੈ ਨਹੀਂ, ਤਾਂ ਕਿਸੇ ਕਿਸਮ ਦੀ ਆਬਾਦੀ ਹੈ ਨਹੀਂ ਸਿਵਾਏ ਉਸਦੇ ਘਰ ਤੋਂ।
ਹੂੰ
ਘਰ ਉਹਦਾ ਵੱਡਾ ਹੋਣਾ, ਓਬਵੀਅਸਲੀ ਵੱਡਾ ਵਪਾਰੀ ਸੀਗਾ ਉਹ। ਤੋ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਪ੍ਰੋਪੇਗੈਂਡਾ ਬੁੱਕਸ ਹੁੰਦੀਆਂ, ਕਿਤਾਬਾਂ ਵੀ ਪ੍ਰੋਪੇਗੈਂਡੇ ਪੁਆਇੰਟ ਆਫ View ਤੋਂ ਲਿਖੀਆਂ ਜਾਂਦੀਆਂ, ਜਿਸ ਤਰ੍ਹਾਂ ਹੁਣ ਲਿਖੀਆਂ ਜਾ ਰਹੀਆਂ, ਬੀਜੇਪੀ ਲਿਖਾ ਰਹੀ ਹੈ ਨਾ, ਪ੍ਰੋਪੇਗੈਂਡਾ ਬੁੱਕਸ ਹੀ ਲਿਖਾ ਰਹੀ ਹੈ, ਨਾ ਕਿ ਇਤਿਹਾਸਿਕ ਕਿਤਾਬਾਂ ਲਿਖਾ ਰਹੀ ਹੈ। ਔਰ ਇਸ ਕਿਸਮ ਦੇ ਜਿਹੜੇ ਬੇਬੁਨਿਆਦ ਆਦਮੀ ਹੁੰਦੇ ਆ, ਜਿਨ੍ਹਾਂ ਦੇ ਵਿੱਚ ਕੋਈ ਸੂਝ-ਬੂਝ ਨਹੀਂ ਹੁੰਦੀ, ਜਿਸ ਤਰ੍ਹਾਂ ਇਹ ਸਿਰਸਾ ਸਾਹਿਬ ਹੈਗੇ ਆ, ਇਹਨਾਂ ਨੂੰ ਕੋਈ ਸੂਝ-ਬੂਝ ਨਹੀਂ, ਇਹਨਾਂ ਨੂੰ ਕੋਈ ਸਮਝ ਨਹੀਂ, ਇਹਨਾਂ ਨੂੰ ਕੋਈ ਗਿਆਨ ਨਹੀਂ, ਇਹਨਾਂ ਨੇ ਕਦੇ ਹਿਸਟੋਰੀਓਗ੍ਰਾਫੀ ਪੜ੍ਹੀ ਨਹੀਂ। ਸਿਰਫ ਇੱਕ ਉਹਨਾਂ ਨੇ ਕਿਹਾ ਹੋਣਾ ਵੀ ਇਸ ਕਿਸਮ ਦੀ ਤੂੰ ਸਟੇਟਮੈਂਟ ਦੇ ਦੇ, ਤਾਂ ਇਹਨੇ ਠੱਕ ਦੇਣੀ ਉਹ ਸਟੇਟਮੈਂਟ ਟਾਂਗਤੀ।
ਉਹਨਾਂ ਦੀ ਪਹੁੰਚ ਕੀ ਹੋ ਸਕਦੀ ਹੈ ਫਿਰ? ਜਿਵੇਂ ਜਿਵੇਂ ਪਿੱਛੇ ਪਿੱਛੇ ਰਾਮ ਮੰਦਿਰ ਬਣਿਆ, ਬਾਬਰੀ ਮਸਜਿਦ
ਉਹਨਾਂ ਦੀ ਉਹ ਤਾਂ ਉਹੀ ਉਹਨਾਂ ਦਾ ਤਾਂ ਇੱਕ
ਕਿ ਇੱਕ ਮਿਲਾਓ ਕਿ ਸਿੱਖਾਂ ਨੇ ਵੀ ਇਹ ਕੀਤਾ
ਹਾਂ ਵੀ ਸਿ ਤਾਂ ਕਿ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਪੂਰਾ ਵਿਰੋਧ ਹੋ ਜੇ ਆਪਸ ਦੇ ਵਿੱਚ, ਇੱਕ ਐਸੀ ਗੱਲ ਕੀਤੀ ਜਾਵੇ ਤਾਂ ਕਿ ਸਿੱਖ ਜਿਹੜੇ ਆ ਉਹ ਪੱਕੇ ਤੌਰ ਦੇ ਉੱਤੇ ਮੁਸਲਮਾਨਾਂ ਦੇ ਵਿਰੋਧੀ ਹੋ ਆ।
ਜਾਂ ਮੁਸਲਮਾਨ ਵਿਰੋਧੀ ਹੋ।
ਮੁਸਲਮਾਨ ਉਹ ਤਾਂ ਇੱਕੋ ਹੀ ਗੱਲ ਆ, ਇੱਕੋ ਹੀ ਗੱਲ ਹੈ, ਇੱਕ ਦੂਜੇ ਦਾ ਵਿਰੋਧ ਆ।
ਮੁਸਲਮਾਨ ਇਹ ਸੋਚੇ ਕਿ ਸਿੱਖਾਂ ਨੇ ਵੀ ਸਾਡੀ, ਜੇ ਹਿੰਦੂਆਂ ਨੇ ਢਾਈ ਹੈ ਤਾਂ ਇਹਦਾ ਮਤਲਬ ਹੈ
ਸਿੱਖਾਂ ਨੇ ਵੀ ਢਾਈ ਤਾਂ ਸਿੱਖਾਂ ਨੇ ਵੀ ਢਾਈਆਂ। ਸਿੱਖਾਂ ਨੇ ਕੋਈ ਮਸਜਿਦ ਨਹੀਂ ਢਾਈ ਕਿਸੇ ਜਗ੍ਹਾ ਇਸ ਕਿਸਮ ਦਾ ਐਵੀਡੈਂਸ। ਬਲਕਿ ਹੁਣ ਦੇਖੋ, ਹੁਣ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਸਿੱਖਾਂ ਨੇ ਮਸਜਿਦਾਂ ਜਿਹੜੀਆਂ ਮੁਸਲਮਾਨ ਚਲੇ ਗਏ, ਉਹਨਾਂ ਨੂੰ ਰਿਸਟੋਰ ਕਰਾ ਰਹੇ ਆ, ਉਹਨਾਂ ਦੀ ਮੁਰੰਮਤ ਆਪ ਕਰਾ ਰਹੇ, ਨਾ ਕਿ ਕਿਸੇ ਮੁਸਲਮਾਨ ਤੋਂ ਪੈਸੇ ਲੈ ਕੇ ਕਰਾ ਰਹੇ। ਸੈਂਕੜੇ ਪਿੰਡਾਂ ਦੇ ਵਿੱਚ ਇਹ ਹੋ ਰਿਹਾ ਪੰਜਾਬ ਦੇ।
ਹੂੰ
ਇਹ ਹੈ ਸਿੱਖ, ਜਿਹੜੀ ਸਿੱਖ ਸਿਧਾਂਤ ਆਹ ਗੱਲ ਹੈ। ਕਿਸੇ ਦੇ ਦੇਖੋ ਕਿੰਨੀ ਮਿਲੀਟੈਂਸੀ ਦੇ ਵਿੱਚ ਕਿੰਨੀ ਬਿਟਰਨੈਸ ਹੋਈ, ਕਿੰਨਾ ਮਤਲਬ ਖੂਨ ਖਰਾਬਾ ਹੋਇਆ, ਬਾਵਜੂਦ ਇਸ ਗੱਲ ਦੇ ਇੱਕ ਮੰਦਰ ਨੂੰ ਪੰਜਾਬ ਦੇ ਵਿੱਚ ਨੁਕਸਾਨ ਨਹੀਂ ਕੀਤਾ। ਤੁਸੀਂ ਦੱਸੋ, ਮਿਸਾਲ ਦਿਓ ਕਿਸੇ ਮੰਦਰ ਦੇ ਉੱਤੇ ਕਿਸੇ ਸਿੱਖ ਨੇ ਨੁਕਸਾਨ। ਹਾਲਾਂਕਿ ਸਿੱਖਾਂ ਦੀ ਨੱਬੇ ਪਰਸੈਂਟ ਆਬਾਦੀ ਹੈ ਪਿੰਡਾਂ ਦੇ ਵਿੱਚ, ਸਮਝੇ, ਨੱਬੇ ਤੋਂ ਵੀ ਵੱਧ ਹੋਏਗੀ। ਜੇ ਉੱਥੇ ਮੰਦਰ ਆ, ਮੰਦਰ ਹੈ ਹੀ ਉੱਥੇ ਉਸੇ ਤਰ੍ਹਾਂ ਮਾਕੂਲ ਆ ਉਹ, ਉਸ ਨੂੰ ਕਿਸੇ ਨੇ ਉਸ ਦੀ ਇੱਕ ਇੱਟ ਨਹੀਂ ਛੇੜੀ। ਤਾਂ ਸਿੱਖਾਂ ਦਾ ਇੱਕ ਇਥੋਸ ਆ, ਸਿੱਖਾਂ ਦਾ ਗੁਰੂ, ਜਿਹੜਾ ਗੁਰੂ ਨੂੰ ਮੰਨਣ ਵਾਲਾ ਸਿੱਖ ਆ ਨਾ, ਉਹ ਕਦੇ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਏਗਾ। ਕਿਸੇ ਦੇ ਧਾਰਮਿਕ ਜਿਹੜੇ ਸਥਾਨ ਆ ਉਹਨਾਂ ਦੀ ਉਸੇ ਤਰ੍ਹਾਂ ਮਾਨਤਾ ਕਰੇਗਾ ਔਰ ਉਸ ਨੂੰ ਕੋਈ ਕਿਸੇ ਕਿਸਮ ਦਾ ਨਾ ਨੁਕਸਾਨ ਪਹੁੰਚਾਏਗਾ, ਨਾ ਨੁਕਸਾਨ ਹੋਣ ਦੇਵੇਗਾ।
ਦੋ ਦਿਨ ਪਹਿਲਾਂ ਇੱਕ ਫੋਟੋ ਵਾਇਰਲ ਹੁੰਦੀ ਹੈ, ਸ਼ਾਇਦ ਤੁਸੀਂ ਵੀ ਦੇਖੀ ਹੋਣੀ ਹੈ, ਕਿ ਇੱਕ ਜਿਹੜੇ muslim ਕਾਜ਼ੀ ਹੈਗੇ ਨੇ, ਉਹ ਜਿਸ ਦਿਨ ਗੜੇਮਾਰੀ ਹੋਈ ਆ ਚੰਡੀਗੜ੍ਹ ਮੋਹਾਲੀ ਦੇ ਪੰਜਾਬ ਦੇ ਵਿੱਚ, ਉਸ ਦਿਨ ਇੱਕ muslim ਭਰਾ ਜਿਹੜਾ ਹੈ ਉਹ ਉੱਥੇ ਹੀ ਆਪਣੀ ਇਬਾਦਤ ਕਰਨੀ ਸ਼ੁਰੂ ਕਰ ਦਿੰਦਾ ਹੈ, ਹੈਨਾ, ਤੇ ਉੱਪਰੋਂ ਗੜੇਮਾਰੀ ਹੋ ਰਹੀ ਹੈ।
ਜੀ। ਹਾਂ ਹਾਂ, ਅੱਛਾ, ਹਾਂ, ਅੱਛਾ, ਉਹ
ਇੱਕ ਗੱਡੀ ਦੇ ਵਿੱਚੋਂ ਇੱਕ ਸਿੱਖ ਭਰਾ ਨਿਕਲਦਾ, ਉਹ ਦੇਖਦਾ ਕਿ ਯਾਰ ਬਾਰਿਸ਼ ਹੋ ਰਹੀ ਹੈ, ਗੜੇ ਪੈ ਰਹੇ ਨੇ, ਪਰ ਉਹ ਇਬਾਦਤ ਦੇ ਵਿੱਚ ਹੈ।
ਹਾਂ ਉਹ ਵਿਚਾਰਾ, ਹਾਂ,
ਉਹ ਆਪਣੀ ਗੱਡੀ ਦੇ ਵਿੱਚੋਂ ਛਤਰੀ ਕੱਢ ਕੇ ਦਸਤਾਰ ਸਜਾਈ ਹੋਈ, ਉਹਨੇ ਜਾ ਕੇ ਉਸ ਦੇ ਉੱਪਰ ਆਪਣੀ ਛਤਰੀ ਤਾਣੀ ਹੈ।
ਆਹਾ, ਇਹ ਹੈ ਸਿੱਖੀ। ਹਾਂ, ਇਹ ਹੈ ਸਿੱਖੀ।
ਉਹ ਅਬ ਆਪਣੀ ਇਬਾਦਤ ਦੇ ਵਿੱਚ ਹੈ, ਉਸਨੇ ਜਾ ਕੇ ਉੱਪਰ ਛਤਰੀ।
ਹਾਂ, ਇਹ ਹੈ ਸਿੱਖੀ, ਇਹ ਹੈ ਸਿੱਖੀ, ਇਹ ਸਿੱਖੀ ਦਾ ਸਿਧਾਂਤ ਆ।
ਹਾਂ,
ਇਹ ਗੁਰੂਆਂ ਦੀ ਗੁਰੂਆਂ ਦਾ ਇਤਿਹਾਸ ਆ, ਜਿੱਥੋਂ ਸਿੱਖਾਂ ਨੂੰ ਸਬਕ ਸਿੱਖਾਂ ਨੇ ਸਬਕ ਲਿਆ। ਔਰ ਕਦੇ ਵੀ ਕਿਸੇ ਦੀ ਨਿਓਟਿਆਂ ਦੀ ਓਟ ਨਿਆਸਰਿਆਂ ਦੇ ਆਸਰਾ ਸੀ ਰੋਜ਼ ਅਰਦਾਸ ਕਰਦੇ। ਕੌਣ ਆ ਨਿਓਟਾ? ਡਿਫਾਈਨ ਥੋੜ੍ਹਾ ਕੀਤਾ।
ਹਾਂ ਹਾਂ,
ਨਿਓਟਾ ਸਿੱਖ ਥੋੜ੍ਹਾ, ਸਿੱਖ ਵੀ ਹੋ ਸਕਦਾ, ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ, ਈਸਾਈ, ਕੋਈ ਵੀ ਹੋ ਸਕਦਾ।
ਕੋਈ ਵੀ ਹੋ ਸਕਦਾ, ਹੋ ਸਕਦਾ।
ਜਿਹੜਾ ਵੀ ਨਿਓਟਾ ਹੈ ਉਸ ਨੂੰ ਤੁਸੀਂ ਆਸਰਾ ਦੇਣਾ, ਉਹਦੀ ਤੁਸੀਂ ਸਪੋਰਟ ਦੇਣੀ, ਭੁੱਖਿਆਂ ਨੂੰ ਤੁਸੀਂ ਅਨਾਜ ਦੇਣਾ, ਸਮਝੇ ਕਿ ਨਹੀਂ?
ਹੂੰ ਹੂੰ
ਜਿਹੜਾ ਬੇਆਸਰਾ ਉਸ ਨੂੰ ਆਸਰਾ ਦੇਣਾ ਤੁਸੀਂ। ਕੋਈ ਉਸ ਦੇ ਵਿੱਚ ਡਿਫਾਈਨ ਨਹੀਂ ਕੀਤਾ ਕੌਣ ਆ ਬੇਆਸਰਾ, ਕੌਣ ਆ ਨਿਓਟਾ। ਕੋਈ ਵੀ ਹੋ ਸਕਦਾ, ਹਿੰਦੂ ਵੀ ਹੋ ਸਕਦਾ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ। ਤੋ ਮਹਾਰਾਜ ਦਾ ਬਹੁਤ ਉੱਚਾ ਸੰਕਲਪ ਆ, ਬਹੁਤ ਵਧੀਆ, ਬਿਹਤਰੀਨ। ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਹੀ ਐਸਾ ਜਿੱਥੇ ਲੰਗਰ ਲੱਗਦਾ, ਲੰਗਰ ਦੇ ਵਿੱਚ ਕਿਸੇ ਨੂੰ ਪੁੱਛਿਆ ਥੋੜ੍ਹਾ ਜਾਂਦਾ ਵੀ ਤੂੰ ਕੌਣ ਆ, ਤੇਰੀ ਜਾਤ ਕੌਣ ਆ, ਤੇਰਾ ਰੰਗ ਕੌਣ ਆ, ਤੇਰਾ ਧਰਮ ਕੀ ਆ, ਤੇਰਾ ਰੇਸ ਕੀ ਆ, ਕੋਈ ਨਹੀਂ ਪੁੱਛਿਆ ਜਾਂਦਾ। ਆਓ ਛਕੋ, ਜਿਹੜਾ ਭੁੱਖਾ ਛਕੇ।
ਹੂੰ ਢਿੱਲੋਂ ਸਾਹਿਬ, ਜਿਹੜਾ ਜਿਹੜਾ ਜ਼ਿਕਰ ਸਿਰਸਾ ਹੋਰਾਂ ਨੇ ਕੀਤਾ, ਉਸ ਜ਼ਿਕਰ ਦੇ ਵਿੱਚ ਉਹ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੋ ਖਰੜਾ ਹੈਗਾ, ਜੋ ਜੋ ਉਹਨਾਂ ਦੀਆਂ ਕਿਤਾਬਾਂ ਹੈਗੀਆਂ ਨੇ, ਉਸ ਤੇ ਉਹਨਾਂ ਦੇ ਵਿੱਚ ਦਰਜ ਹੈ ਕਿ ਉੱਥੇ ਮਸੀਤ ਸੀ, ਮਸੀਤ ਨੂੰ ਢਾਇਆ ਗਿਆ। ਇਸ ਨੂੰ ਕਿਵੇਂ ਦੇਖਿਆ?
ਦੇਖੋ, ਸ਼੍ਰੋਮਣੀ ਗੁਰਦੁਆਰਾ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਕਿਤਾਬਾਂ, ਉਹਨਾਂ ਤੇ ਵੀ ਬਹੁਤ ਕਿੰਤੂ ਪਰੰਤੂ ਆ। ਉਹ ਕੋਈ ਬਹੁਤ ਸਾਰੀਆਂ ਕਿਤਾਬਾਂ ਕਿਸੇ ਮਤਲਬ ਜਿਹੜੇ ਹਿਸਟੋਰੀਓਗ੍ਰਾਫੀ ਨੂੰ ਸਮਝਣ ਵਾਲੇ ਇਤਿਹਾਸਕਾਰ ਆ, ਉਹਨਾਂ ਤੋਂ ਨਹੀਂ ਲਿਖਾਈਆਂ ਗਈਆਂ। ਕਿ ਉਹਨਾਂ ਦੇ ਵਿੱਚ ਵੀ ਇਸ ਕਿਸਮ ਦੇ ਉਈਓ ਪ੍ਰੋਪੇਗੈਂਡਾ ਪ੍ਰੋਪੇਗੈਂਡਾ ਹੋਇਆ ਹੋਣਾ, ਡੈਫੀਨਿਟਲੀ ਪ੍ਰੋਪੇਗੈਂਡਾ ਬੁੱਕ ਹੋਣੀ ਹੈ ਕੋਈ, ਜਿਹਨੂੰ ਸਰਸਾ ਸਾਹਿਬ ਵਰਗਿਆਂ ਨੇ, ਸਰਸਾ ਵੀ ਤਾਂ ਰਿਹਾ ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਸਰਸੇ ਨੇ ਵੀ ਕੀਤੀ ਹੈ ਨਾ।
ਪ੍ਰੋਪੇਗੈਂਡਾ ਹੋਇਆ ਹੋਊ, ਫਿਰ ਉਹਦਾ ਵਿਰੋਧ ਕਿਉਂ ਨਹੀਂ ਹੋਇਆ ਜੇ ਅਜਿਹਾ ਪ੍ਰੋਪੇਗੈਂਡਾ? ਤੇ ਫਿਰ
ਸਰਸੇ ਨੇ ਇਹੋ ਜਿਹਾ ਕੰਮ ਕਰਾਇਆ ਹੋਣਾ। ਤੋ ਸਰਸੇ ਵਰਗੇ ਜਿਹੜੇ ਬੰਦੇ ਆ, ਉਹ ਇਹੋ ਜਿਹਾ ਕੰਮ ਕਰਾਉਂਦੇ ਆ। ਉਹ ਲੋਕਾਂ ਦੀਆਂ ਭਾਵਨਾਵਾਂ ਨੂੰ ਮਤਲਬ ਉਛਾਲ ਕੇ ਆਪਸ ਦੇ ਵਿੱਚ ਬਿਟਰਨੈਸ ਕ੍ਰੀਏਟ ਕਰਨ ਦੇ ਲਈ ਇਸ ਕਿਸਮ ਦਾ ਕੰਮ ਕਰਾਉਂਦੇ ਆ, ਕਿਉਂਕਿ ਉਹ ਉਹ ਆਪ ਤਾਂ ਕੋਈ ਇੰਡੀਪੈਂਡੈਂਟ ਮੈਂ ਉਹਦੇ ਪਿੱਛੇ ਫੋਰਸ ਆ ਸਿਰਸੇ।
ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਜਾਂ ਕਿਸੇ ਜਾਂ ਕਿਸੇ ਹਿਸਟੋਰੀਅਨ ਨੂੰ ਵਿਰੋਧ ਕਰਨਾ ਚਾਹੀਦਾ?
ਹਾਂ, ਐਬਸੋਲਿਊਟਲੀ ਵਿਰੋਧ ਕਰਨਾ, ਐਬਸੋਲਿਊਟਲੀ ਵਿਰੋਧ ਕਰਨਾ ਚਾਹੀਦਾ ਇਤਿਹਾਸਕਾਰਾਂ ਨੂੰ। ਇਤਿਹਾਸਕਾਰ ਤਾਂ ਕਿਸੇ ਇਤਿਹਾਸਕਾਰ ਨੇ ਇਸ ਗੱਲ ਦੀ ਸਪੋਰਟ ਨਹੀਂ ਕੀਤੀ। ਮੈਨੂੰ ਦੱਸੋ ਕਿਹੜੇ ਇਤਿਹਾਸਕਾਰ ਨੇ ਸਪੋਰਟ ਕੀਤੀ? ਕੋਈ ਇਤਿਹਾਸਕਾਰ ਇਸ ਕਿਸਮ ਦੀ ਬੇਬੁਨਿਆਦ ਗੱਲ ਕਰੇਗਾ ਹੀ ਨਹੀਂ, ਕਿਉਂਕਿ ਇੱਕ ਡਿਸਪਲਿਨ ਹੈ ਇਤਿਹਾਸਕਾਰੀ ਦਾ, ਇੱਕ ਡਿਸਪਲਿਨ ਹੈ। ਉਸ ਡਿਸਪਲਿਨ ਦੇ ਵਿੱਚ ਹੀ ਇਤਿਹਾਸਕਾਰ ਕੰਮ ਕਰੇਗਾ, ਉਸ ਤੋਂ ਬਾਹਰ ਜਾ ਨਹੀਂ ਸਕਦਾ। ਜਿਸ ਤਰ੍ਹਾਂ ਡਾਕਟਰ ਮੈਡੀਕਲ ਦਾ ਇੱਕ ਡਿਸਪਲਿਨ ਹੈ, ਉਹ ਡਿਸਪਲਿਨ ਦੇ ਵਿੱਚ ਹੀ ਡਾਕਟਰ ਟਰੀਟਮੈਂਟ ਕਰਦਾ ਨਾ, ਹਰ ਚੀਜ਼ ਜਿਹੜੀ ਹੈ ਉਹ ਡਿਸਪਲਿਨ 'ਚ ਹੁੰਦੀ ਹੈ। ਤੋ ਇਤਿਹਾਸਕਾਰ ਨੂੰ ਇਤਿਹਾਸ ਲਿਖਣ ਤੋਂ ਪਹਿਲਾਂ ਉਹਨੂੰ ਅੰਗਰੇਜ਼ੀ 'ਚ ਅਸੀਂ ਹਿਸਟੋਰੀਓਗ੍ਰਾਫੀ ਕਹਿੰਦੇ, ਉਹ ਸਮਝਣੀ ਪੈਂਦੀ ਹੈ। ਤੁਸੀਂ ਕੀ ਕਹਿ ਰਹੇ ਹੋ, ਤੁਸੀਂ ਕਿਸ ਕਿਸ ਕੀ ਉਹਦੀ ਬੈਕਗ੍ਰਾਉਂਡ ਹੈ, ਕੌਣ ਐਵੀਡੈਂਸ ਕਿਸ ਦਾ ਹੈ, ਕੌਣ ਦੇ ਰਿਹਾ ਐਵੀਡੈਂਸ, ਉਹਦਾ ਕੈਰੈਕਟਰ ਕੀ ਹੈ, ਉਹਦੀ ਬੈਕਗ੍ਰਾਉਂਡ ਕੀ ਹੈ, ਉਹਦਾ ਐਂਗਲ ਕੀ ਹੈ।
ਜਿਹੜੇ ਵੀ ਐਵੀਡੈਂਸ ਹੈਗੇ ਆ, ਉਹਨਾਂ ਐਵੀਡੈਂਸ ਐਵੀਡੈਂਸਿਸ ਨੂੰ ਪੁੱਟ ਕਰਨ ਦੇ ਲਈ ਜਿਸ ਤਰ੍ਹਾਂ ਕੋਈ ਜੱਜਮੈਂਟ ਦਿੰਦਾ ਨਾ ਜੱਜ, ਉਹਨੂੰ ਦੇਖਣਾ ਪੈਂਦਾ। ਇਹ ਥੋੜ੍ਹਾ ਜੇ ਕਿਸੇ ਨੇ ਕੋਈ ਚੀਜ਼ ਲਿਖਤੀ, ਉਹਨੂੰ ਤੁਸੀਂ ਐਜ਼ it is ਲੈ ਲਿਆ। No, you can't take that as it is. ਤੁਸੀਂ ਪਹਿਲਾਂ ਉਹਨੂੰ ਐਨਾਲਾਈਜ਼ ਕਰੋ, ਇਹ ਲਿਖਾਰੀ ਕੌਣ ਆ, ਕਿਸ ਵੇਲੇ ਲਿਖੀ ਗਈ, ਉਸ ਵੇਲੇ ਰੂਲਰ ਕੌਣ ਸੀ, ਉਸ ਵੇਲੇ ਸਰਕਾਰ ਦਾ ਐਂਗਲ ਕੀ ਸੀ, ਉਹਦਾ ਮੋਟਿਵ ਕੀ ਸੀ। ਸਾਰੀਆਂ ਚੀਜ਼ਾਂ ਦੇਖ ਕੇ, ਉਹਨਾਂ ਦਾ ਐਨਾਲਿਸਿਸ ਕਰਕੇ ਤਾਂ ਅੱਗੇ ਤੁਸੀਂ ਆਰਗੂਮੈਂਟ ਬਿਲਡ ਕਰਦੇ ਹੋ, ਫਿਰ ਉਸ ਦਾ ਤੁਸੀਂ ਐਨਾਲਿਸਿਸ ਕਰਦੇ ਹੋ, ਸਮਝੇ ਕਿ ਨਹੀਂ? ਫਿਰ ਉਸ ਦੇ ਕਨਕਲੂਜਨ ਕਰਦੇ ਹੋ ਤੁਸੀਂ। ਇਹ ਇੱਕ ਤਿੰਨ ਸਟੈਪਸ ਹੈਗੇ। ਉਹ ਸਟੈਪ ਹੁਣ ਇਸੇ ਬੇਹੂਦਾ ਜਿਹੀ ਕਿਸਮ ਦੀ ਜਿਹੜੀ ਉਹਨਾਂ ਨੇ ਸਟੇਟਮੈਂਟ ਦਿੱਤੀ ਸਰਸੇ ਨੇ, ਹੁਣ ਉਸ ਦੇ ਉੱਤੇ ਡਿਸਕਸ ਡਿਸਕਸ਼ਨ ਵੀ ਮੈਂ ਸਮਝਦਾ ਮੈਟਰ ਨਹੀਂ ਕਰਦੀ, ਕਿਉਂਕਿ ਉਹ ਇੱਕ ਇੱਕ ਮੋਟੀਵੇਟਿਡ ਆਦਮੀ ਆ, ਬੀਜੇਪੀ ਦਾ ਸਪਾਂਸਰਡ ਬੰਦਾ, ਉਸ ਦਾ ਕੋਈ ਆਪਣਾ ਕਿਰਦਾਰ ਨਹੀਂ, ਉਸ ਦੀ ਕੋਈ ਉਸ ਦੇ ਉੱਤੇ ਕੋਈ ਮਤਲਬ ਕੋਈ ਪੜ੍ਹਾਈ ਲਿਖਾਈ ਦਾ ਕੋਈ ਉਹਦੇ ਤੇ ਅਸਰ ਨਹੀਂ ਕਿਸੇ ਕਿਸਮ ਦਾ, ਉਹਦੇ ਤੇ ਕੋਈ ਸਟੈਂਪ ਲੱਗੀ ਹੋਈ ਨਹੀਂ।
ਠੀਕ ਹੈ। ਪੋਲੀਟੀਸ਼ੀਅਨ ਹੈ, ਪੋਲੀਟੀਸ਼ੀਅਨ।
ਤਾਂ ਉਹ ਇਸ ਕਿਸਮ ਦੇ ਆਦਮੀ ਦੀ ਸਟੇਟਮੈਂਟ ਨੂੰ ਮੈਂ ਸਮਝਦਾ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ।
ਬਹੁਤ ਧੰਨਵਾਦ ਢਿੱਲੋਂ ਸਾਹਿਬ ਜਾਣਕਾਰੀ ਸਾਂਝੀ ਕਰਨ ਦੇ ਲਈ।
thank you.
ਔਰ ਇਸ ਮਾਮਲੇ ਦੇ ਅੰਦਰ ਇਹ ਹੈ ਕਿ ਭਾਵੇਂ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਕਿਤਾਬਾਂ ਦਾ ਜ਼ਿਕਰ ਕੀਤਾ ਕਿ ਮੈਂ ਲਿਟਰੇਚਰ ਪੜ੍ਹਿਆ ਜਿਸ ਦੇ ਵਿੱਚ ਇਹ ਦਰਜ ਹੈ, ਪਰ ਇੱਥੇ ਗੱਲ ਇਹ ਹੈ ਵੀ ਜਿਸ ਤਰ੍ਹਾਂ ਦੇ ਨਾਲ ਹਿਸਟੋਰੀਅਨ ਦੱਸਦੇ ਨੇ, ਯਾਨੀ ਜਿਸ ਤਰ੍ਹਾਂ ਦੇ ਨਾਲ ਢਿੱਲੋਂ ਸਾਹਿਬ ਨੇ ਦੱਸਿਆ ਕਿ ਕਿਸੇ ਕਿਤਾਬ ਨੂੰ ਲਿਖਣ ਦੇ ਪਿੱਛੇ ਮਨਸ਼ਾ ਕੀ ਹੈ, ਜਿਸ ਰਾਈਟਰ ਨੇ ਲਿਖੀ ਹੈ ਉਹਦੀ ਮਨਸ਼ਾ ਕੀ ਹੈ, ਸਮਾਂ ਕੀ ਸੀ, ਉਸ ਵੇਲੇ ਹਾਲਾਤ ਕੀ ਸੀ, ਕਿਹਨਾਂ ਹਾਲਾਤਾਂ ਦੇ ਵਿੱਚ ਲਿਖੀ ਗਈ ਹੈ, ਕਿਸੇ ਦੇ ਕਹਿਣ ਤੇ ਲਿਖੀ ਗਈ ਜਾਂ ਵਾਕਈ ਕਿਸੇ ਹਿਸਟਰੀ ਦੇ ਵਿੱਚੋਂ ਨਿਕਲੀ ਹੋਈ ਹੈ, ਇਹਦਾ ਜਿਹੜਾ ਹੈ ਉਹ ਜ਼ਰੂਰੀ ਹੈ ਉਸ ਪਹੁੰਚ ਤੱਕ ਜਾਣਾ, ਉੱਥੋਂ ਤੱਕ ਉਸ ਨੂੰ ਐਨਾਲਾਈਜ਼ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤਾਂ ਮੰਨਦੇ ਨੇ ਉਹ ਕਿ ਜੋ ਕੁਝ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਕਿਹਾ ਉਹ ਬਿਲਕੁਲ ਇੱਕ ਪ੍ਰਾਪੋਗੰਡਾ ਹੈ, ਅਜਿਹਾ ਕਦੇ ਵੀ ਨਹੀਂ ਹੋਇਆ ਕਿ ਉੱਥੇ ਕੋਈ ਮਸਜਿਦ ਸੀ ਜਿਸ ਮਸਜਿਦ ਨੂੰ ਢਾਹ ਕੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਸੁਸ਼ੋਭਿਤ ਕੀਤਾ ਗਿਆ ਹੋਵੇ। ਫਿਲਹਾਲ ਇਹ ਮਾਮਲਾ ਜਿਹੜਾ ਇਹ ਇਤਿਹਾਸ ਦੇ ਨਾਲ ਜੁੜਿਆ ਹੋਇਆ ਵੀ ਆ ਤੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਬਿਆਨ ਵਾਲੇ ਪਾਸਿਓਂ ਦੇਖੀਏ ਤਾਂ ਇਹ ਸਿਆਸਤ ਦੇ ਨਾਲ ਜੁੜਿਆ ਹੋਇਆ ਮਾਮਲਾ ਵੀ ਹੈ। ਇਸ ਗੱਲਬਾਤ ਦੇ ਬਾਰੇ ਔਰ ਇਸ ਵਿਵਾਦ ਦੇ ਬਾਰੇ ਤੁਸੀਂ ਕੀ ਸਮਝਦੇ ਹੋ? ਆਪਣੇ ਜੋ ਤੁਹਾਡੀ ਰਾਏ ਹੈ ਉਹ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਤੁਸੀਂ ਸਾਡੇ ਤੱਕ ਪਹੁੰਚਾ ਸਕਦੇ ਹੋ। ਸਤਿ ਸ਼੍ਰੀ ਅਕਾਲ।